ਉਹ ਬਹਿ ਜਾਓ, ਇੱਕ ਵਾਰੀ ਬਹਿ ਜਾਓ ਜਾਂ ਸਾਈਡ ਤੇ ਹੋ ਜਾਓ। ਇਹ ਤੁਹਾਡਾ ਹਾਲਾਤ ਅੱਜ ਤੁਹਾਡੇ ਹੱਥ 'ਚ ਹੈ। ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਕੱਲ੍ਹ ਨੂੰ ਇਸ ਖਾੜਕੂਵਾਦ ਦੀ ਲਹਿਰ ਦੇ ਵਿੱਚ ਉਹਦੇ ਚਪੇਟ 'ਚ ਆ ਜਾਣ। ਆ ਵਿਰਸੇ ਨੇ ਇੱਕ ਕੱਲ੍ਹ ਮੈਸੇਜ ਪਾਇਆ ਜੀ ਟੀਵੀ ਤੇ, ਉਹਨੇ ਕਿਹਾ, ਕਹਿੰਦਾ ਸਿੱਕੀ ਨੂੰ ਅੰਮ੍ਰਿਤਪਾਲ ਦਾ ਪੂਰਾ ਸਹਿਯੋਗ ਆ, ਸਿੱਕੀ ਉਹਨੂੰ ਸਹਿਯੋਗ ਕਰ ਰਿਹਾ, ਉਹਦੇ ਬੰਦੇ ਅੰਮ੍ਰਿਤਪਾਲ ਨਾਲ ਜਾ ਚੁੱਕੇ ਆ। ਆ ਇੱਕ ਸੌ ਵੀਹ ਪਿੰਡਾਂ ਦੇ ਮੇਰੇ ਬੰਦੇ ਬੈਠੇ ਆ, ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਕਿ ਸਿੱਕੀ ਨੇ ਕਿਸੇ ਨੂੰ ਕਿਹਾ ਹੋਊਗਾ ਕਿ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ। ਕੋਈ ਬੰਦਾ ਹੈ? ਤੇ ਮੈਂ ਹੁਣ ਇੱਕ ਗੱਲ ਪੁੱਛਦਾ, ਇੱਕ ਜੈਕਾਰਾ ਲਾਉਣਾ ਕਿ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਜੀਰੇ ਨੂੰ ਜਿਤਾਉਣ ਵਾਸਤੇ ਜ਼ੋਰ ਲਾਉਣ ਲਈ ਮੈਂ ਇੱਕ ਜੈਕਾਰਾ ਲਾਉਣਾ ਤਾਂ ਵੀਰੋ ਪਤਾ ਜਾਵੇ ਲੱਗ ਕਿ ਕੀ ਜੀਰਾ ਸੱਚ ਬੋਲਦਾ ਹੈ ਕਿ ਕੀ ਸਿੱਕੀ ਸੱਚ ਬੋਲਦਾ ਹੈ। ਬੋਲੇ ਸੋ ਨਿਹਾਲ। ਉਹ ਜੀਰਾ, ਸੌਰੀ ਜੀਰਾ ਨਹੀਂ, ਉਹ ਵਲਟੋਹਾ, ਓਏ ਸੌਖਾ ਸਿੱਕੀ ਵਾਂਗੂ ਇਹ ਵੀ ਸੌਖਾ ਆ। ਉਹ ਜੀਰਾ ਤਿਲਕ ਤਿਲਕ ਕੇ ਆਉਂਦਾ ਭਰਾਵਾ, ਇਹ ਪਿਆਰ ਵੇਖ ਲਓ। ਉਹ ਮੈਂ ਕਹਿਣਾ ਚਾਹੁੰਦਾ ਵਲਟੋਹਾ, ਤੂੰ ਜਿਹੜੀ ਡਰਾਇੰਗ ਰੂਮ ਪੋਲਿਟਿਕਸ ਕਰਦਾ ਹੈ, ਕਿਉਂਕਿ ਤੈਨੂੰ ਵੋਟਾਂ ਵਾਟਾਂ ਨਹੀਂ ਪੈ ਰਹੀਆਂ, ਅਕਾਲੀ ਦਲ ਤੇਰੇ ਨਾਲ ਹੈ ਨਹੀਂ। ਉਹ ਤੁਹਾਡੀ, ਤੁਸੀਂ ਸਾਨੂੰ ਕਹਿੰਦੇ ਹੋ ਅਸੀਂ ਸਮਰਥਨ ਦਿੱਤਾ, ਤੁਸੀਂ ਦੱਸੋ ਕਿ ਉਹ ਚੰਗਾ ਭਲਾ ਕੈਰੋਂ ਸਾਹਿਬ ਤੁਸੀਂ ਪਾਰਟੀ ਚੋਂ ਕੱਢਦਾ, ਤੁਹਾਡੇ ਸਾਰਿਆਂ ਨਾਲੋਂ ਸਿਆਣਾ ਬੰਦਾ ਉਹ ਸੀਗਾ। ਜ਼ਿਲ੍ਹਾ ਤਰਨਤਾਰਨ ਚ ਜੇ ਅਕਾਲੀ ਦਲ ਦੀ ਕੋਈ ਸਿਆਣੀ ਗੱਲ ਕਰਦਾ ਸੀ ਤੇ ਸਰਦਾਰ ਆਦੇਸ਼ ਪ੍ਰਤਾਪ ਕੈਰੋਂ ਕਰਦਾ ਸੀ, ਔਰ ਉਸ ਬੰਦੇ ਨੂੰ ਤੁਸੀਂ ਕੱਢ ਕੇ ਕੱਢ ਦਿੱਤਾ ਬਾਹਰ। ਪਤਾ ਕਿਉਂ ਕੱਢਿਆ? ਕਿਉਂਕਿ ਉਹ ਕਹਿੰਦਾ ਸੀ ਕਿ ਆਦੇਸ਼ ਪ੍ਰਤਾਪ ਮੈਨੂੰ ਵੋਟਾਂ ਨਹੀਂ ਪਾ ਰਿਹਾ। ਉਹ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਿਹਾ ਕਿਉਂਕਿ ਉਹਨੂੰ ਪਤਾ ਹੈ, ਉਹਨੂੰ ਸੱਚਾਈ ਪਤਾ ਹੈ ਕਿ ਤੂੰ ਵਿਧਾਨ ਸਭਾ ਚੀਕ ਚੀਕ ਕੇ ਕਿਹਾ ਸੀ ਕਿ ਮੈਂ ਅੱਤਵਾਦੀ ਸੀਗਾ, ਮੈਂ ਅੱਤਵਾਦੀ ਹੈਗਾ ਤੇ ਮੈਂ ਅੱਤਵਾਦੀ ਰਹੂੰਗਾ। ਔਰ ਉਹ ਸਿਆਣਾ ਬੰਦਾ ਕੈਰੋਂ ਸਾਹਿਬ, ਉਹ ਕਹਿੰਦਾ ਮੈਂ ਅੱਤਵਾਦ ਨਹੀਂ ਖਿਲਾਰ ਸਕਦਾ, ਮੈਂ ਅੱਤਵਾਦ ਨੂੰ ਪ੍ਰਮੋਟ ਨਹੀਂ ਕਰ ਸਕਦਾ, ਮੈਨੂੰ ਨਹੀਂ ਚਾਹੀਦਾ ਇਹ ਅੱਤਵਾਦ ਆਪਣੇ ਪੰਜਾਬ ਇਸ ਤਰਨਤਾਰਨ ਹਲਕੇ 'ਚ। ਇਸ ਕਰਕੇ ਉਹਨੇ ਤੇਰੇ ਤੋਂ ਰੁੱਖ ਪਰੇ ਮੋੜ ਲਿਆ। ਭਾਈ ਮੈਂ ਤਾਂ ਸਦਕੇ ਜਾਵਾਂ ਸੁਖਬੀਰ ਸਿੰਘ ਬਾਦਲ ਦੇ ਵੀ ਕਿ ਜਿਹੜਾ ਵਲਟੋਹੇ ਵਰਗੇ ਦੀ ਸਲਾਹ ਲੈ ਕੇ ਇੱਕ ਪੜ੍ਹਿਆ ਲਿਖਿਆ ਸੂਝਵਾਨ ਜਿਹੜਾ ਉਹਦਾ ਲੀਡਰ ਸੀ, ਉਹ ਤੋਂ ਹੱਥ ਗਵਾ ਬੈਠਾ। ਉਹ ਮੈਂ ਇਹ ਕੀ ਹੁੰਦੀ ਗੱਲ, ਗੱਲ ਇਹ, ਇਹ ਤੇਰੀ ਮੇਰੀ ਨਹੀਂ, ਇਹ ਪਰਮਾਤਮਾ ਦੇ ਘਰ ਦੀ ਗੱਲ ਆ। ਬੀਬੀ ਹਰਸਿਮਰਤ ਨੇ ਕਿਹਾ ਸੀ ਕਿ ਜੇ ਅਸੀਂ ਬੇਅਦਬੀ ਕੀਤੀ ਹੋਵੇ ਤੇ ਸਾਡਾ ਕੱਖ ਨਾ ਰਵੇ, ਤੇ ਕੱਖ ਨਾ ਰਹਿਣ ਲਈ ਰੱਬ ਨੇ ਥੱਲੇ ਨਹੀਂ ਆਉਣਾ, ਰੱਬ ਨੇ ਥੱਲੇ ਆ ਕੇ ਨਹੀਂ ਮਾਰਨਾ, ਉਹਨੇ ਮੱਤ ਮਾਰ ਦੇਣੀ ਹੈ। ਉਹ ਮੱਤ ਮਾਰ ਗਈ ਉਸ ਪ੍ਰਧਾਨ ਦੀ ਜਿਹਨੇ ਇੱਕ ਯੋਗ ਆਪਣੇ ਨੇਤਾ ਨੂੰ ਆਪਣੇ ਹੱਥੋਂ ਗਵਾ ਲਿਆ। ਕੱਲ ਨੂੰ ਉਹ ਕਾਂਗਰਸ 'ਚ ਵੀ ਆ ਸਕਦਾ ਹੈ, ਕੱਲ ਨੂੰ ਉਹ ਦੂਜੀ ਕਿਸੇ ਪਾਰਟੀ 'ਚ ਵੀ ਜਾ ਸਕਦਾ ਹੈ। ਉਹ ਮੇਰੇ ਵੀਰੋ, ਯੋਗ ਬੰਦੇ ਦੀ ਲੋੜ ਹਰ ਕਿਸੇ ਨੂੰ ਹੁੰਦੀ ਆ। ਅੱਜ ਜੇ ਮੈਂ ਗੱਲ ਕਰਦਾ ਤੁਹਾਡੇ ਨਾਲ, ਮੇਰੇ ਸੱਜਣੋ, ਅੱਜ ਜੀਰੇ ਨੂੰ ਜਿਤਾਉਣਾ ਹੈ। ਜੀਰਾ ਜਿੱਤੇ ਬਿਨਾਂ ਨਾ ਜਾਵੇ। ਆਪਣੇ ਹਲਕੇ ਦੇ ਵਿੱਚ ਮੋਰਚੇ ਲਾ ਦਿਓ ਦੋ ਹਜ਼ਾਰ ਬਾਰਾਂ ਨੂੰ, ਆਪਣੇ ਹਲਕੇ ਦੇ ਵਿੱਚ ਪੱਗਾਂ ਲਾਹ ਕੇ ਰੱਖ ਦਿਓ ਪੈਰਾਂ 'ਚ ਜੇ ਲੋੜ ਪੈ ਜਾਏ ਤਾਂ, ਆਪਣੇ ਹਲਕੇ 'ਚ ਮਿੰਨਤਾਂ ਕਰ ਲਓ, ਹੱਥ ਜੋੜ ਲਓ, ਪਰ ਹਰ ਬੰਦੇ ਦੇ ਘਰ ਦੇ ਵਿੱਚ ਵੜਿਆ ਜੇ। ਇੱਕ ਜਗ੍ਹਾ ਰਹਿ ਕੇ ਸਿਆਸਤ ਨਹੀਂ ਹੋ ਸਕਦੀ, ਆਪਾਂ ਘਰ ਬਹਿ ਕੇ ਸਿਆਸਤ ਨਹੀਂ ਕਰ ਸਕਦੇ। ਆਪਾਂ ਮਾਹੌਲ ਤੋਂ ਡਰਦੇ ਮਾਰੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੰਮ੍ਰਿਤਪਾਲ ਦੀ ਗੱਲ ਹੈ ਜੀ, ਉੱਥੇ ਲੋਕ ਫਲਾਣੇ ਤੁਰ ਪਏ ਜੀ, ਉੱਥੇ ਏਦਾਂ ਹੋ ਗਿਆ ਜੀ, ਉਸ ਕਰਕੇ ਆਪਾਂ ਘਰ ਬੈਠੇ ਰਹੀਏ। ਨਹੀਂ ਮੇਰੇ ਵੀਰੋ, ਜਿੱਦਣ ਜੀਰਾ ਸਾਹਿਬ ਪਹਿਲੇ ਦਿਨ ਇੱਥੇ ਆਏ ਆ, ਇੱਥੇ ਆਏ ਆ ਤੁਸੀਂ ਜੀਰਾ ਸਾਹਿਬ, ਇੱਥੇ ਇੱਕ ਗੱਲ ਹੋਈ, ਇਹਨਾਂ ਨੇ ਜੈਕਾਰਾ ਬੁਲਾਇਆ, ਜੈਕਾਰਾ ਸੁਣਾਇਆ ਤੇ ਕਈ ਲੋਕਾਂ ਨੇ ਜੈਕਾਰੇ ਦਾ ਜਵਾਬ ਦਿੱਤਾ, ਕਈਆਂ ਨੇ ਨਹੀਂ ਦਿੱਤਾ, ਤੇ ਉਹ ਕਹਿੰਦੇ ਇਹ ਤਾਂ ਨਹੀਂ ਕਿ ਕਿਤੇ ਲਾਲਪੁਰੇ ਨੂੰ ਮਿਲ ਕੇ ਆਏ ਹੋਣੇ। ਤੇ ਮੈਂ ਕਿਹਾ ਸੀ, ਮੈਂ ਕਿਹਾ ਜੀਰਾ ਸਾਹਿਬ ਇਹ ਉਹ ਬੈਠੇ ਆ ਜਿਹੜੇ ਉਹਦੇ ਅੰਤਿਮ ਸੰਸਕਾਰ ਤੇ ਨਹੀਂ ਜਾਂਦੇ। ਕਿਹਾ ਸੀ ਨਾ ਜੀ, ਉਹਨਾਂ ਨੂੰ ਲਾਲਪੁਰੇ ਨੂੰ ਇੰਨੀਆਂ ਮਿਰਚਾਂ ਲੱਗੀਆਂ, ਇੰਨੀਆਂ ਮਿਰਚਾਂ ਲੱਗੀਆਂ, ਕਹਿੰਦਾ ਸਿੱਕੀ ਦਾ ਦਿਮਾਗ ਖਰਾਬ ਹੋ ਗਿਆ। ਚੰਗੇ ਭਲੇ ਬੰਦੇ ਜਿਹਦੇ ਨੂੰ ਉਹ ਮਾਰਨ ਨੂੰ ਫਿਰਦਾ, ਉਹ ਤਾਂ ਬਿਲਕੁਲ ਹੱਲ ਗਿਆ, ਹਿੱਲ ਗਿਆ, ਹਿੱਲ ਗਿਆ। ਉਹ ਲਾਲਪੁਰਾ ਸਾਹਿਬ, ਮੌਤ ਜਿਹੜੀ ਹੁੰਦੀ ਆ ਤਿੰਨ ਚਾਰ ਕਿਸਮਾਂ ਦੀ ਹੁੰਦੀ ਆ। ਇੱਕ ਤਾਂ ਸ਼ਰੀਰੀ ਮੌਤ ਹੁੰਦੀ, ਸਰੀਰ ਮਰਦਾ ਜੀ, ਸਵਾਸ ਖਤਮ ਹੁੰਦੇ। ਮੈਂ ਤੈਨੂੰ ਉਹ ਮੌਤ ਨਹੀਂ ਕਹਿੰਦਾ ਸੀ, ਮੈਂ ਤੈਨੂੰ ਰਾਜਨੀਤਿਕ ਮੌਤ ਦੀ ਗੱਲ ਕਰਦਾ ਸੀ। ਤਾਂ ਇਹਨਾਂ ਨੇ ਤੈਨੂੰ ਵੋਟਾਂ ਪਾਉਣ ਨਹੀਂ ਜਾਣਾ, ਉਹਦਾ ਮਤਲਬ ਇਹ ਸੀ ਕਿ ਤੇਰੇ ਮਕਾਨੇ ਨਹੀਂ ਜਾਣਾ। ਜਿਹੜਾ ਵੋਟਾਂ ਪਾਉਣ ਨਹੀਂ ਜਾਊਗਾ ਉਹੀ ਰਾਜਨੀਤਿਕ ਤੌਰ ਤੇ ਉਹਨੂੰ ਮਾਰੂਗਾ, ਉਹੀ ਰਾਜਨੀਤਿਕ ਤੌਰ ਤੇ ਮਾਰੂਗਾ। ਇਹ ਨਹੀਂ ਮੈਂ ਤੈਨੂੰ ਕਿਹਾ ਸੀ ਕਿ ਤੂੰ ਜ਼ਿੰਦਗੀ ਆਪਣੀ ਖਤਮ ਕਰ ਦੇਂਗਾ, ਨਹੀਂ ਭਾਈ ਨਹੀਂ, ਤੇਰੀ ਸੌ ਨਹੀਂ ਤੇਰੀ ਦੋ ਸੌ ਸਾਲ ਉਮਰ ਹੋਵੇ। ਪਰ ਹਾਂ, ਇਹ ਮੈਂ ਆਪਣੇ ਐਲਾਨ ਕਰਦਾ, ਇਹ ਮੈਂ ਤੈਨੂੰ ਵੀ ਸ਼ਰੇਆਮ ਕਹਿੰਦਾ ਮੇਰੇ ਭਰਾਵਾਂ ਦੇ ਸਿਰ ਤੇ ਤੈਨੂੰ ਇੱਕ ਗੱਲ ਕਹਿ ਦੇਣਾ ਕਿ ਤੈਨੂੰ ਰਾਜਨੀਤਿਕ ਤੌਰ ਤੇ ਮਾਰਾਂਗੇ, ਮਾਰਾਂਗੇ ਤੇ ਮਾਰਾਂਗੇ। ਇਹ ਮੇਰਾ ਭਲਮਾਨਸੀ ਸੀ ਕਿ ਤੂੰ ਮੇਰੇ ਵਿਹੜੇ ਤੇ ਆ ਕੇ ਮੇਰਾ ਟੇਬਲ ਰੱਖ ਕੇ ਇੱਥੇ ਭਾਸ਼ਣ ਕਰਕੇ ਚਲੇ ਗਿਆ। ਇਹ ਮੇਰੀ ਭਲਮਾਨਸੀ ਸੀ ਤੇ ਪਿਓ ਦਾ ਪੋਤਿਆਂ ਦਾ। ਤੇ ਆ ਮੇਰੀ ਇੱਕ ਟਾਇਲ ਟੱਪ ਕੇ ਦਿਖਾਈ ਹੁਣ, ਇੱਕ ਟਾਇਲ, ਇੱਕ ਟਾਇਲ ਆ ਕੇ ਲੱਤਾਂ ਛਾਂਗ ਕੇ ਘਰ ਨੂੰ ਭੇਜੂ, ਲੱਤਾਂ ਛਾਂਗ ਕੇ। ਇਹ ਐਲਾਨ ਲੈ ਲਓ, ਇਹ ਲੜਾਈ ਲੈ ਲਓ। ਇਹ ਵੀਰੋ, ਜੇ ਮੈਂ ਐਲਾਨ ਕਰ ਰਿਹਾ, ਜੇ ਮੈਂ ਕੋਈ ਗੱਲ ਕਹਿ ਰਿਹਾ ਤੇ ਤੁਹਾਡੇ ਸਿਰ ਤੇ ਕਹਿ ਰਿਹਾ। ਇਹ ਜਿਹੜੀਆਂ ਪੱਗਾਂ ਨੇ, ਇਹ ਜਿਹੜੇ ਦਮਾਲੇ ਦਸਤਾਰਾਂ ਨੇ, ਇਹ ਮੇਰੇ ਨਾਲ ਖੜੇ ਆ। ਤੁਸੀਂ ਮੈਨੂੰ ਤਿੰਨ ਇਲੈਕਸ਼ਨਾਂ ਪੂਰਾ ਮਾਣ ਬਖਸ਼ਿਆ। ਇੱਕ ਵਾਰੀ ਤਾਂ ਮੈਂ ਜ਼ਰੂਰ ਭੁਲੱਥ ਵੱਲ ਨੂੰ ਤਿਲਕ ਗਿਆ ਸੀ, ਮੈਂ ਵੀ ਭੈਣ ਚੋਂ ਸੌਰੀ ਮੈਂ ਵੀ ਮੈਂ ਵੀ ਪੰਪ ਛਕ ਗਿਆ। ਉਹ ਮੁੱਖ ਮੰਤਰੀ ਦਾ ਜੀਰਾ ਸਾਹਿਬ ਪੰਪ ਬਹੁਤ ਵੱਡਾ ਹੁੰਦਾ। ਮੰਤਰੀ ਮੁੱਖ ਮੰਤਰੀ ਮੈਨੂੰ ਆਖਣ ਕਿ ਆਪਾਂ ਸੁਖਪਾਲ ਖਹਿਰਾ ਬਹੁਤ ਔਖਾ ਹੁੰਦਾ, ਆਪਾਂ ਉਹਨੂੰ ਜਰਾ ਦੇਖਣਾ ਵਾ, ਉਹਨੂੰ ਬੰਦਾ ਬਣਾਉਣਾ। ਮੈਂ ਵੀ ਪੈ ਗਿਆ ਯਾਰ ਮੁੱਖ ਮੰਤਰੀ ਦੀ ਥਾਪੀ, ਮੈਂ ਤਾਂ ਅੱਧੀ ਦੁਨੀਆ ਮੋਹਰੇ ਲਾ ਦੂੰਗਾ, ਮੈਂ ਰੈਂਕ ਕਰਾ ਦੂੰਗਾ। ਮੈਂ ਵੀ ਉਹ ਜਿੱਦਾਂ ਕਹਿੰਦੇ ਆ ਊਂਠ ਦੇ ਬੁੱਲ ਨੂੰ ਵੇਖ ਲਿਆ, ਕੁੱਤੀ ਭੈਣ ਚੋ ਲਾਹੌਰ ਪਹੁੰਚ ਗਈ। ਮੈਂ ਵੀ ਭੱਜਦਾ ਭੱਜਦਾ ਪਹੁੰਚ ਗਿਆ ਉੱਥੇ। ਉੱਥੇ ਮੈਂ ਵੀ ਜਾ ਕੇ ਜਦੋਂ ਇਦਾਂ ਦਬਕੇ ਸ਼ਬਕੇ ਮਾਰੇ ਤਾਂ ਮੇਰੇ ਵੀਰੋ ਸੁਖਪਾਲ ਨੇ ਤਾਂ ਆ ਕੇ ਮੁੱਖ ਮੰਤਰੀ ਨਾਲ ਕਰ ਲਈ ਸੁਲ੍ਹਾ। ਉਹ ਜਦੋਂ ਮੈਂ ਵੇਖਿਆ ਕਿ ਸੁਲ੍ਹਾ ਹੋ ਗਈ ਆ, ਮੈਨੂੰ ਤਾਂ ਸਿਆਸਤ ਸਮਝ ਹੀ ਉਦਣ ਤੋਂ ਲੱਗਣ ਲੱਗੀ ਆ। ਸਿਆਸਤ ਦਾ ਪਤਾ ਹੀ ਉਦਣ ਤੋਂ ਲੱਗਾ ਕਿ ਸਿਆਸੀ ਬੰਦਾ ਆਪਣੀ ਸੀਟ, ਆਪਣੀ ਕੁਰਸੀ ਤੇ ਆਪਣਾ ਵੋਟਰ ਕਦੀ ਨਹੀਂ ਛੱਡਦਾ, ਕਦੀ ਨਹੀਂ ਛੱਡਦਾ। ਮੈਂ ਧੰਨਵਾਦੀ ਹਾਂ ਉਸ ਕੈਪਟਨ ਅਮਰਿੰਦਰ ਦਾ ਜਿਹਨੇ ਮੈਨੂੰ ਉਹ ਇੰਨਾ ਗਿਆਨ ਬਖਸ਼ਿਆ, ਅਕਲ ਸਿਖਾਈ। ਬਾਕੀ ਦੋ ਹਜ਼ਾਰ ਬਾਈ ਚ ਤੁਸੀਂ ਵੀ ਸਿਖਾਤੀ ਜਿਹੜੀ ਕੋਈ ਕਸਰ ਰਹਿੰਦੀ ਸੀ, ਉਹ ਹੁਣ ਮੈਨੂੰ ਐਨ ਪੂਰੀ ਪੀ ਐਚ ਡੀ ਹੋ ਗਈ ਆ। ਭਰਾਵੋ, ਤੁਸੀਂ ਜੇ ਗਾਂਹ ਕਿਸੇ ਨੂੰ ਸਿਖਾਉਣੀ ਹੋਈ ਮੈਨੂੰ ਨਾਲ ਲੈ ਜਿਓ, ਪਰ ਹੁਣ ਮੈਨੂੰ ਸਿਖਾਉਣ ਦੀ ਲੋੜ ਨਹੀਂ ਕੋਈ ਹੋਰ। ਆਪਾਂ ਤਗੜੇ ਹੋ ਕੇ ਕਮਰ ਕੱਸਾ ਕਰ ਲਓ ਤੇ ਆਪਾਂ ਅਗਲੀ ਜੰਗ ਲੜਨੀ ਹੈ। ਆਪਾਂ ਦੋ ਹਜ਼ਾਰ ਚੌਵੀ ਜੀਰਾ ਸਾਹਿਬ ਨੂੰ ਜਿਤਾ ਕੇ ਘਲਾਉਣਾ ਤੇ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਇੱਥੋਂ ਰਮਨਜੀਤ ਸਿੰਘ ਸਿੱਕੀ ਨੂੰ ਐਮ ਐਲ ਏ ਬਣਾ ਕੇ ਝੰਡੀ ਵਾਲੀ ਗੱਡੀ ਤੁਹਾਡੇ ਇੱਕ ਇੱਕ ਘਰ ਦੇ ਵਿੱਚ ਘੁਮਾਉਣੀ ਆ।
ਸੋਨੀ, ਮੈਂ ਤੇਰਾ ਕੋਈ ਕੰਮ ਨਹੀਂ ਕਰਨਾ, ਤੂੰ ਮਾਮਾ ਯੂਥ ਦੀਆਂ ਵੋਟਾਂ ਇੱਧਰ ਪਾਉਣਾ। ਚੋਪੜਾ ਸਾਹਿਬ, ਤੁਸੀਂ ਵੀ ਕਹਿੰਦੇ ਪਾ ਗਏ ਸੀਗੇ ਇਹਨਾਂ ਨੂੰ ਵੋਟਾਂ। ਤੁਸੀਂ ਆਹ ਪੁੱਛੋ, ਨਾਲ ਆ ਬੈਠਾ, ਮੈਨੂੰ ਦੱਸ ਗਿਆ, ਉਹ ਦੱਸ ਗਿਆ ਮੈਨੂੰ। ਹੈਂ, ਚੰਗਾ ਤਗੜਾ ਕਰਦਾ ਤੂੰ, ਤੇ ਮੈਂ ਤੇਰਾ ਕੀ ਵਿਗਾੜਿਆ, ਤੂੰ ਮੈਨੂੰ ਤਗੜਾ ਕਰੀ ਜਾਂਦਾ ਹੈ?